ਬਾਈਬਲ ਦੇ ਇਤਿਹਾਸ ਵਿੱਚ ਸਭ ਤੋਂ ਵੱਡੀ ਤਬਾਹੀ, ਜਿਸ ਵਿੱਚ ਸਭ ਤੋਂ ਵੱਧ ਲੋਕ ਮਾਰੇ ਗਏ, ਉਹ ਮਹਾਪਰਲੋ ਸੀ। ਇਹ ਉਹ ਘਟਨਾ ਸੀ ਜਿਸ ਨੂੰ ਨੂਹ ਦਾ ਜਲ ਪਰਲੋ ਕਿਹਾ ਜਾਂਦਾ ਹੈ। ਅਸੀਂ ਚੰਗੀ ਤਰ੍ਹਾਂ ਨਹੀਂ ਜਾਣਦੇ ਕਿ ਕਿੰਨੇ ਲੋਕ ਮਾਰੇ ਗਏ, ਪਰ ਇਸ ਤਬਾਹੀ ਵਿੱਚ ਸਿਰਫ 8 ਲੋਕ ਬਚੇ। ਰਿਕਾਰਡ ਦੱਸਦੇ ਹਨ ਕਿ ਸਿਰਫ ਨੂਹ ਦਾ ਪਰਿਵਾਰ ਹੀ ਬਚਿਆ ਸੀ। ਇੱਕ ਦਿਲਚਸਪ ਸਵਾਲ ਇਹ ਹੈ ਕਿ ਜਦੋਂ ਇਹ 8 ਲੋਕ ਕਿਸ਼ਤੀ ਵਿੱਚ ਪ੍ਰਵੇਸ਼ ਕਰ ਰਹੇ ਸੀ, ਤਾਂ ਬਾਕੀ ਸਾਰੇ ਲੋਕ ਕੀ ਕਰ ਰਹੇ ਸੀ? ਨੂਹ ਦੀ ਜਲ ਪਰਲੋ ਦਾ ਬਿਰਤਾਂਤ ਪੁਰਾਣੇ ਨੇਮ ਦੀ ਉਤਪਤ ਅਧਿਆਇ 6, 7 ਅਤੇ 8 ਵਿੱਚ ਪਾਇਆ ਜਾਂਦਾ ਹੈ, ਪਰ ਅਸੀਂ ਕਿੰਨੀ ਵੀ ਨੇੜਿਓਂ ਖੋਜ ਕਰੀਏ, ਸਾਨੂੰ ਇਸ ਗੱਲ ਦਾ ਕੋਈ ਰਿਕਾਰਡ ਨਹੀਂ ਮਿਲਦਾ ਕਿ ਨੂਹ ਅਤੇ ਉਸ ਦੇ ਪਰਿਵਾਰ ਤੋਂ ਇਲਾਵਾ ਬਾਕੀ ਲੋਕ ਕੀ ਕਰ ਰਹੇ ਸੀ। ਉਸ ਸਮੇਂ ਬਾਕੀ ਲੋਕ ਕੀ ਕਰ ਰਹੇ ਸੀ ਅਤੇ ਉਹ ਤਬਾਹੀ ਤੋਂ ਕਿਉਂ ਨਹੀਂ ਬਚੇ? ਅੱਜ ਮੈਂ ਜਿਸ ਬਾਈਬਲ ਵਚਨ ਬਾਰੇ ਦੱਸਣਾ ਚਾਹੁੰਦਾ ਹਾਂ, ਉਹ ਮੱਤੀ 24 ਵਚਨ 37 ਹੈ। ਪਰ ਜਿਸ ਤਰ੍ਹਾਂ ਨੂਹ ਦੇ ਦਿਨ ਸਨ, ਮਨੁੱਖ ਦੇ ਪੁੱਤਰ ਦਾ ਆਉਣਾ ਉਸੇ ਤਰ੍ਹਾਂ ਹੋਵੇਗਾ। ਸਲੀਬ ਤੇ ਆਪਣੀ ਕਿਸਮਤ ਨਾਲ ਮਿਲਣ ਤੋਂ 3 ਦਿਨ ਪਹਿਲਾਂ ਮੰਗਲਵਾਰ ਨੂੰ ਯਿਸੂ ਮਸੀਹ ਨੇ ਭਵਿੱਖਬਾਣੀ ਕੀਤੀ ਕਿ ਲਗਭਗ 2000 ਸਾਲਾਂ ਬਾਅਦ ਸਥਿਤੀ ਕਿਵੇਂ ਹੋਵੇਗੀ। ਭਾਵ, ਜਿਸ ਯੁੱਗ ਵਿੱਚ ਅਸੀਂ ਅੱਜ ਰਹਿ ਰਹੇ ਹਾਂ, ਉਹਨਾਂ ਨੇ ਇਹ ਕਿਹਾ, ਪਰ ਜਿਸ ਤਰ੍ਹਾਂ ਨੂਹ ਦੇ ਦਿਨ ਸਨ, ਮਨੁੱਖ ਦੇ ਪੁੱਤਰ ਦਾ ਆਉਣਾ ਉਸੇ ਤਰ੍ਹਾਂ ਹੋਵੇਗਾ। ਕਿਉਂਕਿ ਜਿਸ ਤਰ੍ਹਾਂ ਪਰਲੋਂ ਤੋਂ ਅੱਗੇ ਦੇ ਦਿਨਾਂ ਵਿੱਚ ਲੋਕ ਖਾਂਦੇ ਪੀਂਦੇ, ਵਿਆਹ ਕਰਦੇ ਅਤੇ ਕਰਾਉਂਦੇ ਸਨ, ਉਸ ਦਿਨ ਤੀਕਰ ਕਿ ਨੂਹ ਕਿਸ਼ਤੀ ਉੱਤੇ ਚੜ੍ਹਿਆ, ਅਤੇ ਉਹ ਨਹੀਂ ਜਾਣਦੇ ਸਨ ਜਦ ਤਾਈਂ ਪਰਲੋ ਨਾ ਆਈ ਅਤੇ ਸਭਨਾਂ ਨੂੰ ਰੋੜ੍ਹਾ ਕੇ ਲੈ ਨਾ ਗਈ, ਇਸੇ ਤਰ੍ਹਾਂ ਮਨੁੱਖ ਦੇ ਪੁੱਤਰ ਦਾ ਆਉਣਾ ਹੋਵੇਗਾ। ਹਾਲਾਂਕਿ, ਇੱਥੇ ਜੋ ਕਾਫੀ ਦਿਲਚਸਪ ਹੈ ਉਹ ਇਹ ਹੈ ਕਿ ਹੜ੍ਹ ਦੇ ਸਮੇਂ ਲੋਕ ਕੀ ਕਰ ਰਹੇ ਸੀ, ਇੱਥੇ ਇਸ ਦਾ ਵਿਸਤ੍ਰਿਤ ਵਰਣਨ ਪ੍ਰਦਾਨ ਕਰਦਾ ਹੈ। ਜਦੋਂ ਨੂਹ ਅਤੇ ਉਸ ਦਾ ਪਰਿਵਾਰ ਕਿਸ਼ਤੀ ਵਿੱਚ ਪ੍ਰਵੇਸ਼ ਕਰ ਰਹੇ ਸੀ, ਤਾਂ ਬਾਕੀ ਲੋਕ ਸਧਾਰਨ ਢੰਗ ਨਾਲ ਖਾ ਪੀ ਰਹੇ ਸੀ, ਹਮੇਸ਼ਾ ਵਾਂਗ ਆਪਣੀ ਜ਼ਿੰਦਗੀ ਜੀ ਰਹੇ ਸੀ, ਅਤੇ ਜਦੋਂ ਮੀਂਹ ਪਿਆ ਅਤੇ ਪਾਣੀ ਵਧਿਆ, ਤਾਂ ਉਹਨਾਂ ਨੂੰ ਪਤਾ ਨਹੀਂ ਸੀ ਕਿ ਕੀ ਹੋਣ ਵਾਲਾ ਹੈ। ਫਿਰ, ਭਾਰੀ ਮੀਂਹ ਦਾ ਸਾਹਮਣਾ ਕਰਨ ਲਈ, ਜਿਵੇਂ ਕਿ ਆਕਾਸ਼ ਖੁੱਲ੍ਹ ਗਿਆ ਸੀ, ਉਹ ਵਿਹਲੇ ਕਿਉਂ ਸੀ ਅਤੇ ਕੋਈ ਵੀ ਤਿਆਰੀ ਕਿਉਂ ਨਹੀਂ ਕਰ ਰਹੇ ਸੀ? ਉਸ ਸਮੇਂ ਲੋਕਾਂ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਮੀਂਹ ਨਾਲ ਇੰਨਾ ਵੱਡਾ ਹੜ੍ਹ ਆ ਜਾਵੇਗਾ, ਅਤੇ ਜਦੋਂ ਉਹਨਾਂ ਨੇ ਕੁਝ ਕਰਨ ਦਾ ਫੈਸਲਾ ਕੀਤਾ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਹੋਵੇਗੀ। ਜਲ ਪਰਲੋ, ਮਾਈਕਲ ਐਂਜਲੋ ਦੀ ਨੂਹ ਦੇ ਹੜ੍ਹ ਨੂੰ ਦਰਸਾਉਣ ਵਾਲਾ ਚਿੱਤਰ, ਉਹਨਾਂ ਲੋਕਾਂ ਨੂੰ ਜਿਉਂਦੇ ਰੂਪ ਨਾਲ ਦਰਸਾਉਂਦਾ ਹੈ ਜੋ ਪਿੱਛੇ ਰਹਿ ਗਏ ਸੀ। ਅਚਾਨਕ ਆਏ ਜਲ ਪਰਲੋ ਕਾਰਨ ਪੇਂਟਿੰਗ ਵਿੱਚ ਦਰਸਾਏ ਗਏ ਜ਼ਿਆਦਾਤਰ ਲੋਕ ਚੰਗੀ ਤਰ੍ਹਾਂ ਕੱਪੜੇ ਵੀ ਨਹੀਂ ਪਾ ਸਕੇ। ਕੁਝ ਲੋਕ ਮੀਂਹ ਤੋਂ ਬਚਣ ਲਈ ਤੰਗ ਥਿਰ ਨਹੀਂ ਤੰਬੂਆਂ ਵਿੱਚ ਪਨਾਹ ਲੈ ਰਹੇ ਸੀ, ਜੋ ਕਿਸੇ ਵੀ ਘੜੀ ਡੁੱਬਣ ਲਈ ਤਿਆਰ ਲੱਗ ਰਹੇ ਸੀ, ਜਦਕਿ ਲੋਕ ਕਿਸ਼ਤੀ ਤੇ ਚੜ੍ਹਨ ਵਿੱਚ ਕਾਮਯਾਬ ਹੋ ਗਏ ਸੀ, ਪਰ ਅੰਦਰ ਜਾਣ ਦਾ ਕੋਈ ਰਸਤਾ ਨਾ ਮਿਲਣ ਤੇ ਉਸ ਤੇ ਕੁਲਹਾੜੀ ਮਾਰ ਰਹੇ ਸੀ। ਪੇਂਟਿੰਗ ਵਿਚਲੇ ਚਿੱਤਰਾਂ ਦੁਆਰਾ ਅਸੀਂ ਉਹਨਾਂ ਬਵਾਂ ਦੇ ਸਾਹਮਣੇ ਮਨੁੱਖਾਂ ਦੀ ਬੇਅੰਤ ਕਮਜ਼ੋਰੀ ਨੂੰ ਦੇਖ ਸਕਦੇ ਹਾਂ ਜੋ ਸਾਡੀਆਂ ਉਮੀਦਾਂ ਨੂੰ ਪਾਰ ਕਰਦੀ ਹੈ। ਜੇਕਰ ਅੱਜ ਵੀ ਇਹੀ ਸਥਿਤੀ ਹੁੰਦੀ, ਤਾਂ ਨਤੀਜਾ ਵੱਖਰਾ ਨਹੀਂ ਹੁੰਦਾ। ਅਸਪਸ਼ਟਤਾ ਇਹ ਤਬਾਹੀ ਦਾ ਸਭ ਤੋਂ ਮੁੱਖ ਗੁਣ ਹੈ। ਹਾਲਾਂਕਿ, ਜਿਵੇਂ ਕਿ ਇਹ ਲਿਖਿਆ ਗਿਆ ਹੈ ਕਿ ਇਹ ਨੂਹ ਦੇ ਦਿਨਾਂ ਵਰਗੀ ਸਥਿਤੀ ਵਿੱਚ ਹੋਵੇਗਾ, ਸਾਡੇ ਜੀਵਨ ਦੇ ਇਸ ਬਿੰਦੂ ਤੇ ਵੀ ਅਣਪਛਾਤੀ ਤਬਾਹੀਆਂ ਕਈ ਰੂਪਾਂ ਵਿੱਚ ਲੁਕੀਆਂ ਹੋਈਆਂ ਹਨ। ਉਦਯੋਗੀਕਰਨ ਅਤੇ ਵੱਖ-ਵੱਖ ਤਕਨਾਲੋਜੀਆਂ ਦੀ ਤਰੱਕੀ ਦੇ ਨਾਲ ਅਣਪਛਾਤੀ ਤਬਾਹੀਆਂ ਜੋ ਅਤੀਤ ਵਿੱਚ ਅਸੰਭਵ ਸੀ, ਹੁਣ ਸਾਡੇ ਆਲੇ-ਦੁਆਲੇ ਵਾਪਰ ਰਹੀਆਂ ਹਨ। ਪ੍ਰਕੋਪ ਦਾ ਸਮਾਂ, ਥਾਂ, ਕਿਸਮ ਅਤੇ ਪੈਮਾਨਾ, ਸੰਪੂਰਨ ਤਿਆਰੀ ਵਰਗੀ ਕੋਈ ਚੀਜ਼ ਨਹੀਂ ਹੈ ਜਿਸ ਵਿੱਚ ਇਹਨਾਂ ਵਿੱਚੋਂ ਕਿਸੇ ਇੱਕ ਖੇਤਰ ਵਿੱਚ ਕੋਈ ਕਮੀ ਨਾ ਹੋਵੇ। ਅਜਿਹੀਆਂ ਅਟਲ ਆਫ਼ਤਾਂ ਦਾ ਸਾਹਮਣਾ ਕਰਨ ਤੇ ਸਾਨੂੰ ਕੀ ਕਰਨਾ ਚਾਹੀਦਾ ਹੈ?
ਮਨੁੱਖੀ ਸ਼ਕਤੀ ਅਤੇ ਕੋਸ਼ਿਸ਼ ਤੋਂ ਜੋ ਪ੍ਰਾਪਤ ਕੀਤਾ ਜਾ ਸਕਦਾ ਹੈ, ਉਸ ਦੀਆਂ ਪੱਕੇ ਤੌਰ 'ਤੇ ਸੀਮਾਵਾਂ ਹੁੰਦੀਆਂ ਹਨ। ਸਾਡੇ ਲਈ, ਬਾਈਬਲ ਤਿਆਰੀ ਦਾ ਸਭ ਤੋਂ ਸੰਪੂਰਨ ਅਤੇ ਨਿਸ਼ਚਿਤ ਤਰੀਕਾ ਪ੍ਰਗਟ ਕਰਦੀ ਹੈ, ਜੋ ਨਵੇਂ ਨੇਮ ਦਾ ਪਸਾਹ ਹੈ। ਪਸਾਹ ਲਈ ਕੋਰੀਆਈ ਨਾਮ ਛਾਲ ਮਾਰਨਾ ਅਤੇ ਪਾਰ ਕਰਨਾ ਹੈ, ਜਿਸ ਦਾ ਅਰਥ ਹੈ ਕਿ ਆਫ਼ਤਾਂ ਲੰਘ ਜਾਣਗੀਆਂ, ਅਤੇ ਇਹ ਅੰਗਰੇਜ਼ੀ ਸ਼ਬਦ ਪਸਾਹ ਵਿੱਚ ਵੀ ਪ੍ਰਤੀਬਿੰਬਤ ਹੁੰਦਾ ਹੈ, ਜਿਸ ਦਾ ਅਰਥ ਹੈ ਕਿ ਆਫ਼ਤਾਂ ਲੰਘ ਜਾਣਗੀਆਂ। ਸਾਨੂੰ ਇਸ ਗੱਲ 'ਤੇ ਭਰੋਸਾ ਹੈ ਕਿ ਜਦੋਂ ਅਸੀਂ ਨਵੇਂ ਨੇਮ ਦਾ ਪਸਾਹ ਮਨਾਉਂਦੇ ਹਾਂ ਤਾਂ ਅਸੀਂ ਤਬਾਹੀਆਂ ਤੋਂ ਸੁਰੱਖਿਅਤ ਹੋਵਾਂਗੇ, ਕਿਉਂਕਿ ਇਹ ਪਰਮੇਸ਼ਵਰ ਹਨ, ਜੋ ਇੱਕ ਅਲੌਕਿਕ ਪ੍ਰਾਣੀ ਹਨ, ਜਿਨ੍ਹਾਂ ਨੇ ਇਸ ਸੁਰੱਖਿਆ ਦਾ ਵਾਅਦਾ ਕੀਤਾ ਹੈ। ਦਰਅਸਲ, ਬਾਈਬਲ ਦੱਸਦੀ ਹੈ ਕਿ ਜੋ ਲੋਕ ਪਸਾਹ ਦਾ ਤਿਉਹਾਰ ਮਨਾਉਂਦੇ ਸੀ, ਉਹਨਾਂ ਨੂੰ ਆਫ਼ਤਾਂ ਤੋਂ ਬਚਾਇਆ ਜਾਂਦਾ ਸੀ। ਜਦੋਂ ਇਸਰਾਈਲੀਆਂ ਨੂੰ ਮਿਸਰ ਵਿੱਚ ਗੁਲਾਮ ਬਣਾਇਆ ਗਿਆ ਸੀ, ਭਾਵੇਂ ਕਿ ਸਾਰੀ ਧਰਤੀ ਬੇਮਿਸਾਲ ਤਬਾਹੀ ਤੋਂ ਡਰ ਕੇ ਕੰਬ ਰਹੀ ਸੀ, ਪਰ ਉਹਨਾਂ ਨੇ ਪਸਾਹ ਮਨਾਇਆ ਅਤੇ ਪਰਮੇਸ਼ਵਰ ਦੁਆਰਾ ਸੁਰੱਖਿਅਤ ਹੋਏ। ਲਗਭਗ 800 ਸਾਲਾਂ ਬਾਅਦ, ਜਦੋਂ ਸ਼ਕਤੀਸ਼ਾਲੀ ਅਸ਼ੂਰੀ ਸਾਮਰਾਜ ਨੇ ਇਸਰਾਏਲ ਉੱਤੇ ਹਮਲਾ ਕੀਤਾ, ਤਾਂ ਪਸਾਹ ਮਨਾਉਣ ਕਾਰਨ ਇੱਕ ਵਾਰ ਫਿਰ ਉਹਨਾਂ ਦੀ ਰੱਖਿਆ ਹੋਈ। ਜਿਨ੍ਹਾਂ ਨੇ ਪਰਮੇਸ਼ਵਰ ਦੇ ਵਾਅਦੇ ਅਨੁਸਾਰ ਪਸਾਹ ਮਨਾਇਆ, ਉਹ ਹਰ ਤਰ੍ਹਾਂ ਦੀ ਆਫਤ ਤੋਂ ਸੁਰੱਖਿਅਤ ਰਹੇ। ਕੀ ਪਸਾਹ ਮਨਾਉਣ ਤੋਂ ਅਸੀਂ ਅਸਲ ਵਿੱਚ ਆਫ਼ਤਾਂ ਤੋਂ ਬਚ ਸਕਦੇ ਹਾਂ? ਕੀ ਤੁਸੀਂ ਇਹ ਸਵਾਲ ਆਪਣੇ ਆਪ ਤੋਂ ਪੁੱਛ ਰਹੇ ਹੋ? ਅਸੀਂ ਸਾਰੀਆਂ ਆਫ਼ਤਾਂ ਲਈ ਪੂਰੀ ਤਰ੍ਹਾਂ ਤਿਆਰ ਨਹੀਂ ਕਰ ਸਕਦੇ, ਕਿਉਂਕਿ ਅਸੀਂ ਨਹੀਂ ਜਾਣਦੇ ਕਿ ਉਹ ਕਦੋਂ ਜਾਂ ਕਿਵੇਂ ਹੋਣਗੀਆਂ। ਸੰਜੋਗ ਜਾਂ ਖੁਸ਼ਕਿਸਮਤੀ ਨਾਲ ਬਚਣਾ ਪੱਕੇ ਤੌਰ 'ਤੇ ਕਿਸਮਤ ਵਾਲਾ ਹੈ, ਪਰ ਅਸੀਂ ਹਰ ਘੜੀ ਨੂੰ ਕਿਸਮਤ ਅਤੇ ਸੰਜੋਗ 'ਤੇ ਨਹੀਂ ਛੱਡ ਸਕਦੇ। ਇਸ ਲਈ, ਪਹਿਲਾਂ ਨਾਲੋਂ ਕਿਤੇ ਵੱਧ, ਸਾਨੂੰ ਕਿਸਮਤ ਜਾਂ ਮੌਕਾ ਵਰਗੀਆਂ ਅਨਿਸ਼ਚਿਤ ਚੀਜ਼ਾਂ 'ਤੇ ਭਰੋਸਾ ਕਰਨ ਦੀ ਬਜਾਏ ਇੱਕ ਪੱਕੇ ਵਾਅਦੇ ਦੀ ਲੋੜ ਹੈ। ਨਵੇਂ ਨੇਮ ਦਾ ਪਸਾਹ ਅਸਲ ਵਿੱਚ ਇਹੀ ਹੈ।